ਅੱਜ ਵੀ ਕਿਸੇ ਨੂੰ ਡਿਪਰੈਸ਼ਨ ਹੋ ਜੇ, ਇਹ ਪਿਓ ਦੀ ਗੋਦ 'ਚ ਬਹਿ ਕੇ ਕਹਿ ਰਿਹਾ, ਕਾਰ ਵਿੱਚ ਨੰਗੇ ਪੈਰੀਂ ਬਹਿਣਾ ਹੈ। ਰਾਹ 'ਚ ਕੋਈ ਮੋਬਾਈਲ ਨਹੀਂ ਸੁਣਨਾ, ਨਾ ਕਰਨਾ ਹੈ, ਤੇ ਜਿਹਨੂੰ ਡਿਪਰੈਸ਼ਨ ਸੀ ਵੀ ਆਹ ਬੋਲਦੇ ਜਾਣਾ ਹੈ, ਚਾਰ ਵਾਰੀ ਵਾਹਿਗੁਰੂ, ਇੱਕ ਵਾਰੀ ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ। ਉਸ ਤੋਂ ਬਾਅਦ ਬੋਲਣਾ ਹੈ ਸਤਿਨਾਮ ਸ੍ਰੀ ਵਾਹਿਗੁਰੂ ਜੀ, ਫਿਰ ਬੋਲਣਾ ਹੈ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ। ਇਹਨੂੰ ਮੈਂ ਪਿਆਰ 'ਚ ਕਹਾਂ ਤੇ ਇੱਕ ਸੰਪਟ ਹੈ, ਵਿਧੀ ਹੈ। ਉੱਥੇ ਜਾ ਕੇ ਮੈਂ ਕਿਹਾ ਇਸ਼ਨਾਨ ਕਰਿਓ ਪੰਜੋਖਰਾ ਸਾਹਿਬ, ਸੁਖਮਨੀ ਸਾਹਿਬ ਦਾ ਪਰਿਵਾਰ ਨੂੰ ਕਿਹਾ ਪਾਠ ਕਰਿਓ, ਇੱਕ ਦੇਗ ਲੈ ਕੇ ਅਰਦਾਸ ਕਰਿਓ। ਘਰ ਸੈਂਚੀ ਲਾ ਦਿਓ, ਨਾਲ ਪੰਜ ਪਾਠ ਸੁਖਮਨੀ ਸਾਹਿਬ ਦੀ। ਮੈਂ ਕਿਹਾ ਪੰਜ ਇਸ਼ਨਾਨਾਂ ਦੀ ਹਾਜ਼ਰੀ ਲਾਓ ਹਫ਼ਤੇ ਦਾ ਇੱਕ, ਯਕੀਨ ਜਾਣਿਓ, ਦੂਸਰਾ ਇਸ਼ਨਾਨ ਸੀ ਪੰਜੋਖਰਾ ਸਾਹਿਬ, ਮੈਂ ਹੈਰਾਨ ਹੋ ਗਿਆ। ਉਹ ਕਰੋੜਾਂ ਦੀਆਂ ਸਮਾਨ ਦੀਆਂ ਦੁਕਾਨਾਂ ਵੀ ਖੁੱਲ੍ਹ ਗਈਆਂ, ਉਹ ਲੜਕਾ ਗੱਦੀ ਤੇ ਵੀ ਬਹਿ ਗਿਆ, ਸਾਰਾ ਕਾਰੋਬਾਰ ਵੀ ਕਰਨ ਲੱਗ।